ਲਓ ਵੀ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਵੀ ਤੁਸੀਂ ਆਪਣੀ ਵਿਆਹ ਦੇ ਲਈ ਪ੍ਰੀ ਵੈਡਿੰਗ ਸ਼ੂਟ ਕਰ ਸਕਦੇ ਹੋ। ਇੱਥੇ ਤੁਹਾਨੂੰ ਹਰ ਇੱਕ ਚੀਜ਼ ਮਿਲੂਗੀ, ਜਿਵੇਂ ਕੁਝ ਵੀ ਤੁਸੀਂ ਪਹਿਰਾਵੇ 'ਚ ਆਪਦਾ ਬਦਲਾਅ ਕਰਨਾ। ਆਹ ਦੇਖੋ ਮੋਡੀਫਾਈ ਸਾਈਕਲ ਤੇ ਆਹ ਟਰੈਕਟਰ ਹੈ ਤੇ ਉਵੇਂ ਹੀ ਪੁਰਾਣਾ ਤੁਹਾਨੂੰ ਸਕੂਟਰ, ਠੀਕ ਹੈ, ਕੋਈ ਸਾਈਕਲ ਤੇ ਜਿਵੇਂ ਆਹ ਮੰਜੇ ਪਏ ਆ, ਸਾਰਾ ਤੁਹਾਨੂੰ ਪੁਰਾਣਾ ਹੀ ਸੱਭਿਆਚਾਰਕ ਮਿਲੇਗਾ। ਆਹ ਦੇਖੋ, ਬਹੁਤ ਹੀ ਪੁਰਾਣਾ ਸੰਦੂਕ ਹੈ ਤੇ ਖੂੰਡਾ। ਤੇ ਆਜੋ ਆਪਾਂ ਤੁਹਾਨੂੰ ਅੰਦਰ ਚੱਲ ਕੇ ਦਿਖਾਉਂਦੇ ਹਾਂ, ਠੀਕ ਹੈ। ਜਿਵੇਂ ਮੰਨ ਲਓ ਪੁਰਾਣੇ ਸਮਿਆਂ 'ਚ ਹੁੰਦਾ ਸੀ, ਤੁਹਾਨੂੰ ਉਹੀ ਸਾਰਾ ਕੁਝ ਇੱਥੇ ਮਿਲੂਗਾ। ਜਿਵੇਂ ਕੋਈ ਤੁਸੀਂ ਪ੍ਰੀ ਵੈਡਿੰਗ ਕਰਵਾਉਣੀ ਹੈ ਤਾਂ ਤੁਸੀਂ ਇਸ ਜਗ੍ਹਾ ਤੇ ਆ ਕੇ ਕਰਵਾ ਸਕਦੇ ਹੋ। ਜਿਵੇਂ ਉਹ ਅੱਗੇ ਪਹਿਲਾਂ ਬੈਲ ਗੱਡੀਆਂ ਵਾਲੇ ਹੁੰਦੇ ਸੀ, ਠੀਕ ਹੈ, ਰੇਸਾਂ ਲਾਉਂਦੇ ਸੀ, ਦੌੜਾਂ, ਤੇ ਉਹ ਆਹ ਚੀਜ਼ ਸੀਗੇ। ਜਿਵੇਂ ਪੁਰਾਣੇ ਮੰਨ ਲਓ ਪਹਿਲਾਂ ਟਿੰਡਾਂ ਵਾਲੇ ਖੂਹ ਹੁੰਦੇ ਸੀ, ਠੀਕ ਹੈ, ਤੇ ਉਹ ਆਹ ਦੇਖ ਸਕਦੇ ਹੋ ਤੁਸੀਂ, ਇਹ ਪੁਰਾਣਾ ਹੀ ਉਹੀ ਟਿੰਡਾਂ ਵਾਲੇ ਖੂਹ ਬਣਾਏ ਹੋਏ ਹੈ, ਠੀਕ ਹੈ। ਆਹ ਤੁਸੀਂ ਦੇਖ ਸਕਦੇ ਹੋ, ਜਿਵੇਂ ਵੀ ਮੰਨ ਲਓ ਕੋਈ ਵੀ ਪ੍ਰੀ ਵੈਡਿੰਗ ਤੇ ਤੁਸੀਂ ਇੱਥੇ ਸ਼ੂਟ ਕਰ ਸਕਦੇ ਹੋ। ਬਹੁਤ ਹੀ ਸੋਹਣੀ ਜਗ੍ਹਾ ਇਹ। ਇਹ ਰਾਮਾ ਰੋਡ ਤੇ ਹੈ, ਠੀਕ ਹੈ, ਤੇ ਰਾਮਾ ਤੋਂ ਥੋੜ੍ਹਾ ਜਿਹਾ ਬਾਹਰ ਆ ਕੇ ਉਸ ਰੋਡ ਦੇ ਉੱਪਰ ਹੀ ਹੈ। ਤੇ ਬਾਈਆਂ ਨੇ ਬਹੁਤ ਹੀ ਸੋਹਣੀ ਇਹ ਜਗ੍ਹਾ ਤਿਆਰ ਕੀਤੀ ਹੋਈ ਹੈ, ਠੀਕ ਹੈ। ਮੰਨ ਲਓ ਪੁਰਾਣਾ ਸਾਰਾ ਕਲਚਰ ਤੁਹਾਨੂੰ ਇੱਥੇ ਮਿਲੂਗਾ, ਠੀਕ ਹੈ। ਤੁਸੀਂ ਦੇਖ ਸਕਦੇ ਹੋ। ਆਜੋ ਤੁਹਾਨੂੰ ਆਪਾਂ ਦਿਖਾਵਾਂਗੇ ਇੱਥੇ ਕੱਲੀ ਕੱਲੀ ਚੀਜ਼, ਠੀਕ ਹੈ। ਆਜੋ ਵੀ। ਤੇ ਆਹ ਦੇਖੋ ਵੀ, ਆਹ ਪੁਰਾਣਾ ਹੁੱਕਾ ਤੇ ਆਹ ਪੁਰਾਣਾ ਚਰਖਾ, ਠੀਕ ਹੈ, ਪੁਰਾਣਾ ਮੰਜਾ, ਯਾਨੀ ਕਿ ਤੁਹਾਨੂੰ ਹਰ ਇੱਕ ਚੀਜ਼ ਪੁਰਾਣੀ ਹੀ ਮਿਲੂਗੀ। ਆਹ ਦੇਖੋ, ਤੇ ਪੇਂਟਿੰਗਾਂ ਵੀ ਪੁਰਾਣੀਆਂ, ਠੀਕ ਹੈ। ਤੇ ਆਹ ਦੇਖੋ ਵੀ, ਜਿਵੇਂ ਕੋਈ ਵੀ ਤੁਸੀਂ ਸ਼ੂਟਿੰਗ ਲਈ ਜਗ੍ਹਾ ਜਾਂ ਕਿਸੇ ਵੀ ਚੀਜ਼ ਲਈ ਤੁਹਾਨੂੰ ਇਹ ਜਗ੍ਹਾ ਬਹੁਤ ਹੀ ਵਧੀਆ ਤੇ ਪਰਫੈਕਟ ਜਗ੍ਹਾ ਰਹਿਣੀ ਹੈ, ਠੀਕ ਹੈ। ਤੇ ਆਪਾਂ ਮੰਨ ਲਓ ਕੋਈ ਵੀ ਜਿਵੇਂ ਕੋਈ ਫਿਲਮ ਜਾਂ ਕੋਈ ਗਾਣਾ ਜਾਂ ਕੋਈ ਪ੍ਰੀ ਵੈਡਿੰਗ ਦੇ ਲਈ ਜਗ੍ਹਾ ਤੁਹਾਨੂੰ ਸ਼ੂਟ ਕਰਨ ਲਈ ਚਾਹੀਦੀ ਹੈ, ਤਾਂ ਇਸ ਜਗ੍ਹਾ ਤੇ ਆ ਕੇ ਜ਼ਰੂਰ ਤੁਸੀਂ ਇੱਕ ਵਾਰ ਸ਼ੂਟ ਕਰੋ, ਠੀਕ ਹੈ। ਤੇ ਆਹ ਦੇਖੋ ਵੀ ਪੁਰਾਣਾ ਟੈਲੀਵਿਜ਼ਨ, ਇਹ ਬਹੁਤ ਘੱਟ ਦੇਖਿਆ ਹੋਣਾ। ਤੇ ਇੱਥੇ ਤੁਹਾਨੂੰ ਹਰ ਇੱਕ ਹੀ ਪੁਰਾਣੀ ਚੀਜ਼ ਤੁਹਾਨੂੰ ਮਿਲੂਗੀ, ਠੀਕ ਹੈ। ਤੇ ਬਾਈਆਂ ਦਾ ਬਹੁਤ ਹੀ ਸੋਹਣਾ ਅੱਗੇ ਘੋੜਿਆਂ ਦਾ ਫਾਰਮ ਬਣਾਇਆ, ਠੀਕ ਹੈ। ਤੁਹਾਨੂੰ ਇੱਕ ਵਾਰ ਆਪਾਂ ਦੂਰੋਂ ਦਿਖਾ ਦਿੰਦੇ ਹਾਂ, ਬਹੁਤ ਹੀ ਵਧੀਆ। ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਵਧੀਆ ਵਧੀਆ ਆਪਾਂ ਅੱਗੇ ਤੋਂ ਚੀਜ਼ਾਂ ਦਿਖਾਉਂਦੇ ਰਹੀਏ, ਠੀਕ ਹੈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ। ਤੇ ਆਜੋ ਹੁਣ ਆਪਾਂ ਤੁਹਾਨੂੰ ਇੱਧਰ ਮੂਹਰਲੇ ਪਾਸੇ ਦਿਖਾਉਂਦੇ ਹਾਂ, ਕਿਉਂਕਿ ਹੁਣ ਵਿਆਹਾਂ ਦਾ ਸੀਜ਼ਨ ਹੈ, ਤਾਂ ਤੁਸੀਂ ਜ਼ਰੂਰ ਇੱਕ ਵਾਰ ਇੱਥੇ ਆ ਕੇ ਆਪਦਾ ਸਮਾਂ ਬਤੀਤ ਕਰੋ, ਠੀਕ ਹੈ, ਤੇ ਜਾਂ ਕੋਈ ਸ਼ੂਟ ਕਰੋ। ਤੇ ਆਹ ਦੇਖੋ ਵੀ ਉਵੇਂ ਪੁਰਾਣੀ ਚੱਕੀ ਹੈ, ਜਿਵੇਂ ਪੁਰਾਣੇ ਸਮਿਆਂ 'ਚ ਹੁੰਦੀ ਸੀ। ਤੇ ਆਹ ਨਲਕਾ, ਆਹ ਸੰਦੂਖ ਆ ਗਿਆ, ਠੀਕ ਹੈ। ਤੇ ਆਹ ਦੇਖੋ ਵੀ ਸਾਰਾ ਹੀ ਉਹ ਚੁੱਲ੍ਹੇ ਚੌਕੇ ਵਾਲਾ ਸਿਸਟਮ, ਯਾਨੀ ਕਿ ਪੁਰਾਣੇ ਸਾਰੇ ਭਾਂਡੇ, ਪੁਰਾਣੀ ਰਸੋਈ ਤੇ ਪੁਰਾਣਾ ਟੈਲੀਵਿਜ਼ਨ, ਸੰਦੂਖ ਤੇ ਆਹ ਪੁਰਾਣਾ ਰੇਡੀਓ, ਠੀਕ ਹੈ। ਤੇ ਆਹ ਦੇਖੋ ਵੀ ਬਹੁਤ ਹੀ ਸੋਹਣੀ ਵਿਆਹ ਦੇ ਸ਼ੂਟ ਕਰਨ ਲਈ ਜਗ੍ਹਾ, ਤੁਸੀਂ ਆਪ ਹੀ ਦੇਖ ਸਕਦੇ ਹੋ, ਬਹੁਤ ਹੀ ਘੈਂਟ ਜਗ੍ਹਾ ਬਣੀ ਹੋਈ ਹੈ, ਠੀਕ ਹੈ। ਤੇ ਇਸ ਜਗ੍ਹਾ ਤੇ ਇੱਕ ਵਾਰ ਤੁਸੀਂ ਜ਼ਰੂਰ ਆਓ। ਤੇ ਦੇਖੋ ਵੀ ਆਪਾਂ ਆਏ ਹਾਂ ਇਸ ਵਾਰ ਇਹ ਜਗ੍ਹਾ ਤੇ, ਤੇ ਬਾਈਆਂ ਨੇ ਬਹੁਤ ਹੀ ਘੈਂਟ ਜਗ੍ਹਾ ਬਣਾਈ ਹੈ, ਠੀਕ ਹੈ। ਤੇ ਤੁਹਾਨੂੰ ਪੂਰੀ ਵਧੀਆ, ਯਾਨੀ ਕਿ ਸ਼ੂਟਿੰਗ ਦੇ ਲਈ ਬਹੁਤ ਹੀ ਵਧੀਆ ਜਗ੍ਹਾ, ਇਸ ਤੋਂ ਬਿਹਤਰ ਜਗ੍ਹਾ ਤੁਹਾਨੂੰ ਕੋਈ ਵੀ ਜਗ੍ਹਾ ਨਹੀਂ ਮਿਲਣੀ, ਠੀਕ ਹੈ। ਆਹ ਤੁਸੀਂ ਦੇਖ ਸਕਦੇ ਹੋ, ਆਹ ਪੁਰਾਣਾ ਚਰਖਾ ਪਿਆ ਉੱਦਾਂ ਦਾ ਹੀ, ਠੀਕ ਹੈ। ਤੇ ਉਹ ਮਧਾਣੀ ਪਈ ਹੈ ਤੇ ਯਾਨੀ ਕਿ ਉਹ ਸਾਰਾ ਰਸੋਈ ਵਾਲਾ ਸਮਾਨ, ਠੀਕ ਹੈ। ਪੁਰਾਣਾ ਟੈਲੀਵਿਜ਼ਨ ਉਹ ਤੁਸੀਂ ਦੇਖ ਸਕਦੇ ਹੋ, ਤੇ ਪੁਰਾਣਾ ਮੰਜਾ ਤੇ ਉਵੇਂ ਹੀ ਪੁਰਾਣਾ ਰੇਡੂਆ, ਠੀਕ ਹੈ। ਤੇ ਬਾਈਆਂ ਨੇ ਬਹੁਤ ਹੀ ਵਧੀਆ ਤੇ ਤਰੀਕੇ ਨਾਲ ਬਣਾਇਆ ਹੋਇਆ। ਤੇ ਤੁਸੀਂ ਵੀ ਜੇ ਕੋਈ ਆਪਦੀ ਵੀਡੀਓ ਜਾਂ ਪ੍ਰੀ ਵੈਡਿੰਗ ਦੇ ਲਈ ਸ਼ੂਟ ਕਰਨੀ ਹੈ ਤਾਂ ਇਸ ਜਗ੍ਹਾ ਤੇ ਜ਼ਰੂਰ ਆਇਓ, ਠੀਕ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਤੁਹਾਡੇ ਤੱਕ ਨਵੀਂ ਨਵੀਂ ਅਪਡੇਟ ਆਉਂਦੀ ਰਹੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਧੰਨਵਾਦ।